ਅੱਜ ਦੇ ਇਸ ਇਤਿਹਾਸਕ ਦਿਨ ਤੇ, ਇਤਿਹਾਸਕ ਇਸ ਲਈ ਕਿ ਅੱਜ ਜੋ ਰਾਸ਼ਨ ਹੈ ਉਹਦੀ ਘਰ-ਘਰ ਡਿਲੀਵਰੀ, ਘਰ-ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ ਉਹ ਅੱਜ ਲਾਗੂ ਹੋਈ ਹੈ ਪੰਜਾਬ ਦੇ ਵਿੱਚ। ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਸਾਡਾ ਸੱਦਾ ਪ੍ਰਵਾਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਦੇਸ਼ ਦੇ ਉਹ ਕ੍ਰਾਂਤੀਕਾਰੀ ਨੇਤਾ, ਜਿਨ੍ਹਾਂ ਨੇ ਵੱਡੇ ਵੱਡੇ ਦਿੱਗਜ ਜਿਹੜੇ ਰਾਜਨੀਤਿਕ ਆਪਣੇ ਆਪ ਨੂੰ ਨੇਤਾ ਕਹਾਉਂਦੇ ਸੀ, ਉਹਨਾਂ ਨੂੰ ਧਰਤੀ ਦਿਖਾਈ ਹੈ ਇੱਕ ਕੰਮ ਵਾਲੀ ਰਾਜਨੀਤੀ ਦੇ ਨਾਲ। ਕੋਈ ਨਫ਼ਰਤ ਜਾਂ ਧਰਮ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ, ਕੰਮ ਵਾਲੀ ਰਾਜਨੀਤੀ ਦੇ ਨਾਲ ਉਹਨਾਂ ਨੇ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਸ਼ਾ ਤੇ ਦਿਸ਼ਾ ਦਿੱਤੀ ਹੈ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਉਹ ਵਿਸ਼ੇਸ਼ ਤੌਰ ਤੇ ਅੱਜ ਇਸ ਸਕੀਮ ਦਾ ਜਾਇਜ਼ਾ ਵੀ ਲਿਆ ਉਹਨਾਂ ਨੇ ਤੇ ਨਾਲ ਨਾਲ ਰਸਮੀ ਤੌਰ ਤੇ ਅਸੀਂ ਪਿੰਡ ਸਲਾਣਾ ਜਾ ਕੇ ਆਏ ਹਾਂ ਤੇ ਘਰਾਂ ਦੇ ਵਿੱਚ ਜਾ ਕੇ ਵੀ ਅਸੀਂ ਉਹਨਾਂ ਲੋਕਾਂ ਨੂੰ ਮਿਲੇ ਹਾਂ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਪਰ ਖੱਜਲ ਖੁਆਰੀਆਂ ਹੁੰਦੀਆਂ ਸੀ, ਉਹ ਖੱਜਲ ਖੁਆਰੀਆਂ ਅੱਜ ਖਤਮ ਹੋ ਰਹੀਆਂ ਨੇ। ਪੰਜਾਬ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਅਸੀਂ ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ 'ਚ ਆਟਾ ਵੀ ਹੈ। ਜੇ ਕਣਕ ਚਾਹੀਦੀ ਹੈ, ਕਣਕ ਦੇ ਦਾਂਗੇ। ਜੇ ਚੱਕੀ ਤੇ ਆਟਾ ਪਿਹਾਉਣ ਦਾ ਤੁਸੀਂ ਕਹੇ ਮੈਂ ਆਟਾ ਪਿਹਾਉਣ ਦੇ ਖੱਜਲ ਖੁਆਰੀਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ, ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਤੇ ਮੈਂ, ਜਿਹੜਾ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੋ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਆਟਾ ਜਾਂ ਖਰਾਬ, ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹੋ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊਗਾ ਜੀ। ਮੈਂ ਤੁਹਾਨੂੰ ਕਹਿਣਾ, ਕਿਹੜੇ ਕਿਹੜੇ ਫੀਲਡ ਦੀ ਗੱਲ ਕਰੀਏ ਜਿੱਥੇ ਕੰਮ ਨਹੀਂ ਹੋਇਆ। ਬਿਜਲੀ ਦੀ ਗੱਲ ਚੱਲ ਰਹੀ ਹੈ, ਕੱਲ੍ਹ ਨੂੰ ਗੋਇੰਦਵਾਲ ਸਾਹਿਬ ਜਾਵਾਂਗੇ, 540 ਮੈਗਾਵਾਟ ਵਾਲਾ ਜਿਹੜਾ ਥਰਮਲ ਪਲਾਂਟ ਖਰੀਦਿਆ ਜੀਵੀਕੇ ਕੰਪਨੀ ਤੋਂ, ਜਿਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਸ਼੍ਰੀ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਉਹਨਾਂ ਦੇ ਨਾਂ ਤੇ ਰੱਖਿਆ। ਕੱਲ੍ਹ ਨੂੰ ਉਹਦੀਆਂ ਰਸਮੀ ਤੌਰ ਤੇ ਚਾਬੀਆਂ ਲੈ ਕੇ ਸੁੱਚ ਦੱਬਾਂਗੇ, ਉਹ ਆਪਣਾ ਹੋ ਗਿਆ ਜੀ, ਉਹ ਸਰਕਾਰ ਦਾ ਹੋ ਗਿਆ ਜੀ।
ਕਿਉਂਕਿ ਸਾਡੇ ਕੋਲੇ ਕੋਲੇ ਦੀ ਖਾਨ ਹੈਗੀ ਹੈ ਝਾਰਖੰਡ ਦੇ ਵਿੱਚ, ਉਹ ਚੋਂ ਕੋਲਾ ਆਊਗਾ, ਬਿਜਲੀ ਹੋਰ ਵੀ ਸਸਤੀ ਹੋਊਗੀ, ਇੰਡਸਟਰੀ ਵਾਸਤੇ ਵੀ ਬਿਜਲੀ ਸਸਤੀ ਹੋਊਗੀ। ਸੋ ਬਿਜਲੀ ਬੋਰਡ ਆਪਣਾ ਕੰਮ ਕਰ ਰਿਹਾ ਹੈ। ਮਾਰਕਫੈਡ ਬੜਾ ਵੱਡਾ ਅਦਾਰਾ, ਬਹੁਤ ਵਧੀਆ ਚੀਜ਼ਾਂ ਬਣਾਉਂਦੇ ਸੀ, ਪਰ ਮਾਰਕਫੈਡ ਨੂੰ ਘਾਟੇ 'ਚ ਕਰਕੇ ਰੱਖਤਾ ਕਿਉਂਕਿ ਇਹਨਾਂ ਦਾ ਧਿਆਨ ਹੀ ਹੈ ਨਹੀਂ ਸੀ। ਵੇਰਕਾ ਦੀ ਚੜ੍ਹਾਈ ਕਿਸੇ ਸਮੇਂ ਬੰਗਾਲ ਤੱਕ ਸੀ ਜੀ। ਬੰਗਾਲ ਦੇ ਵਿੱਚ ਦਫ਼ਤਰ ਹੈ, ਤੁਹਾਨੂੰ ਹੈਰਾਨੀ ਹੋਊਗੀ, ਹੁਣੇ ਲੱਭਿਆ ਸਾਨੂੰ ਹਜੇ 3 ਕੁ ਮਹੀਨੇ ਪਹਿਲਾਂ, ਕਲਕੱਤੇ ਦੇ ਵਿੱਚ ਵੇਰਕਾ ਦਾ ਦਫ਼ਤਰ ਹੈ ਬਹੁਤ ਵੱਡਾ। ਕਿਸੇ ਜ਼ਮਾਨੇ 'ਚ ਉਧਰ ਦੁੱਧ ਪਾਊਡਰ ਵਾਲਾ ਵੇਰਕਾ ਦੁੱਧ ਜਾਂਦਾ ਹੁੰਦਾ ਸੀ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਇੱਕ ਹੋਰ, ਆ ਜਿਹੜੇ ਕਹਿੰਦੇ ਹੁੰਦੇ ਆ ਨਾ ਟੀਵੀ ਤੇ ਜਾਂ ਇਉਂ ਤੁਰੇ ਫਿਰਦੇ ਆ, ਇਹ ਦਿੱਲੀ ਨਾਲ ਸਮਝੌਤਾ, ਜਿਹੜਾ ਨੌਲੇਜ ਸ਼ੇਅਰਿੰਗ ਸਮਝੌਤਾ ਹੈ, ਉਹ ਕੀ ਹੁੰਦਾ ਹੈ, ਦਿੱਲੀ ਤੋਂ ਕੀ ਸਿੱਖਾਂਗੇ? ਮੁਹੱਲਾ ਕਲੀਨਿਕਾਂ ਦਾ ਆਈਡੀਆ ਸਾਰਾ ਦਿੱਲੀ ਤੋਂ ਲਿਆ। ਇਹਨਾਂ ਨੂੰ ਬਹੁਤ ਮੁਸ਼ਕਲਾਂ ਆਈਆਂ ਕੇਜਰੀਵਾਲ ਸਾਹਿਬ ਨੂੰ, ਉੱਥੇ ਸਰਕਾਰ ਨੂੰ, ਪਰ ਆਪਾਂ ਨੇ ਜਦੋਂ ਸਫਲ ਹੋ ਗਿਆ ਉਦੋਂ ਆਪਾਂ ਨੇ ਉਸ ਆਈਡੀਏ ਨੂੰ ਇੱਥੇ ਲਿਆ ਕੇ ਲਾਗੂ ਕਰਤਾ, ਇੱਥੇ ਕਾਮਯਾਬ ਹੈ। ਸਕੂਲ ਆਫ ਐਮੀਨੈਂਸ, ਉਹ ਵੀ ਆਈਡੀਆ, ਬਹੁਤ ਮੁਸ਼ਕਲਾਂ ਆਈਆਂ ਇਹਨਾਂ ਨੂੰ ਆਪਣੇ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ, ਪਰ ਅਸੀਂ ਇਹਨਾਂ ਦੇ ਅਪਗ੍ਰੇਡ ਕੀਤੇ ਕਰੇ ਕਰਾਏ ਜਿਹੜਾ ਮਾਡਲ ਹੈ ਉਹ ਇੱਥੇ ਲਿਆ ਕੇ ਕਾਮਯਾਬ ਕਰਤਾ। ਤੇ ਹੁਣ ਤੁਹਾਨੂੰ ਖੁਸ਼ਖਬਰੀ ਦੱਸਣ ਲੱਗਿਆ, ਆ ਜਿਹੜਾ ਵੇਰਕਾ ਹੈ ਜਿਹਦੇ ਵਿੱਚ ਲੱਖਾਂ ਕਿਸਾਨਾਂ ਦਾ ਦੁੱਧ ਜਿਹੜਾ ਡੇਅਰੀਆਂ ਦਾ ਜਾਂਦਾ ਹੈ, ਉਹਨਾਂ ਨੂੰ ਪੈਸੇ ਵੀ ਮਿਲਦੇ ਨੇ, ਤੇ ਕਿਉਂਕਿ ਖੇਤੀ ਤੋਂ ਬਾਅਦ ਦੂਜਾ ਧੰਦਾ ਹੈ ਬਰਾਬਰ ਦਾ ਜਿਹੜਾ ਹੋ ਸਕਦਾ ਹੈ, ਉਹ ਡੇਅਰੀ ਹੈ। ਦਿੱਲੀ ਦੇ ਵਿੱਚ ਵੇਰਕਾ ਨੂੰ ਪਰਮਿਸ਼ਨ ਮਿਲ ਗਈ ਦਿੱਲੀ ਸਰਕਾਰ ਤੋਂ ਤੇ ਐਮਸੀਡੀ ਤੋਂ ਪਰਮਿਸ਼ਨ ਲੈ ਲਈ। ਹੁਣ ਦਿੱਲੀ ਦੇ ਵਿੱਚ ਵੀ ਵੇਰਕਾ ਦਾ ਦਫ਼ਤਰ ਵੀ ਖੁੱਲੂਗਾ ਤੇ ਵੇਰਕਾ ਦੁੱਧ ਦਿੱਲੀ ਦੇ ਲੋਕਾਂ ਦੇ ਘਰਾਂ 'ਚ ਪਹੁੰਚੂਗਾ ਜੀ। ਉਹ ਤੋਂ ਬਾਅਦ ਬੰਗਾਲ ਵਾਲਾ ਦਫ਼ਤਰ ਖੋਲਾਂਗੇ ਜੀ। ਅਸੀਂ ਵੇਰਕਾ ਨੂੰ ਪ੍ਰੋਫਿਟ 'ਚ ਲੈ ਕੇ ਆਉਣਾ ਹੈ, ਕਿਉਂਕਿ ਸਾਡਾ ਇਹ ਕੋਆਪਰੇਟਿਵ ਜਿਹੜਾ ਡਿਪਾਰਟਮੈਂਟ ਹੈ ਨਾ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਲੋਕਾਂ ਨੂੰ ਸਿੱਧਾ ਫਾਇਦਾ ਮਿਲਦਾ ਹੈ। ਵੇਰਕਾ ਦਾ ਜਿੰਨਾ ਪ੍ਰੋਫਿਟ ਹੋਊਗਾ, ਉਹ 'ਚ ਕਿਸਾਨਾਂ ਨੂੰ ਫਾਇਦਾ ਮਿਲਦਾ ਹੈ। ਸੋ ਇਸ ਕਰਕੇ ਅਸੀਂ ਉਹ ਕੰਮ ਕਰਦੇ ਹਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ। ਅਸੀਂ ਆਪਣੇ ਫਾਇਦੇ ਵਾਸਤੇ ਨਹੀਂ ਸੋਚਦੇ।